ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਸਾਰੇ ਸਮਾਜ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਤੇ ਆਪਾਂ ਜੀ ਆਪਣੀ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਜੀ।
ਕੀ ਨਾਮ ਕੀ ਤੁਹਾਡਾ?
ਵਿਰੋਚਨ ਕਲਿਆਣ ਜੀ।
ਕਲਿਆਣ ਸਾਹਿਬ, ਪਹਿਲਾਂ ਵੀ ਐਦਾਂ ਦੇ ਸੇਵਾ ਭਾਵਨਾ ਦੇ ਕੰਮ ਕਰਦੇ ਹੋ।
ਹਾਂਜੀ।
ਤਾਂ ਕਿ ਜਿਹੜਾ ਤੁਹਾਨੂੰ ਅੱਜ ਫਤਵਾ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਬਹੁਤ ਧੰਨਵਾਦੀ ਹਾਂ ਜੀ, ਜੇ ਮੈਨੂੰ ਸਾਰੀ ਬਰਾਦਰੀ ਦਾ ਧੰਨਵਾਦੀ ਹਾਂ। ਇਹਨਾਂ ਨੇ ਸਾਰਾ ਸਮਰਥਨ ਦੇ ਨਾਲ ਮੈਂ ਬਣਿਆ ਵਾਂ ਜੀ। ਵੀ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿੱਦਾਂ ਵੀ ਆ ਹੁਣ ਇਸ ਵਾਰ ਹੋਇਆ ਵਾ ਜੀ, ਸਰਬ ਸਹਿਮਤੀ ਨਾਲ ਸਾਰੇ ਪ੍ਰਧਾਨ ਬਣਦੇ ਆ ਹਨਾ, ਜਾਂ ਪਹਿਲੇ ਵੀ ਬਣਦੇ ਆ, ਤੇ ਉਹ ਹੁਣ ਵੀ ਇੱਦਾਂ ਹੀ ਗਾਂਹ ਤੋਂ ਵੀ ਇੱਦਾਂ ਹੀ ਚੱਲਣਾ ਚਾਹੀਦਾ ਜੀ। ਮੈਂ ਸਾਰਿਆਂ ਨੂੰ ਅਪੀਲ ਇਹੀ ਕਰਦਾ ਜੀ, ਜਿੱਦਾਂ ਕਿ ਪਹਿਲੇ ਸ਼ੋਭਾ ਯਾਤਰਾ ਨਿਕਲਦੀ ਸੀ, ਹੁਣ ਵੀ ਆਪਾਂ ਸਾਰੇ ਸਰਬਸੰਮਤੀ ਨਾਲ ਸਾਰਿਆਂ ਨਾਲ ਗਿਲੇ ਸ਼ਿਕਵੇ ਦੂਰ ਕਰਕੇ ਜੀ ਆਪਣੀ ਸ਼ੋਭਾ ਯਾਤਰਾ ਦਾ ਮਾਣ ਵਧਾਈਏ ਜੀ। ਜੀ, ਸਾਰਿਆਂ ਨੇ ਜੀ ਤਦੇ ਸਾਨੂੰ ਸਰਬਸੰਮਤੀ ਨਾਲ ਹੀ ਚੁਣਿਆ ਜੀ। ਆਪਾਂ ਸੇਵਾ ਕਰਦੇ ਹਾਂ ਜੀ, ਪਹਿਲੇ ਵੀ ਕਰਦੇ ਤੇ ਹੁਣ ਵੀ ਕਰਾਂਗੇ ਜੀ, ਤੇ ਗਾਂਹ ਵੀ ਕਰਦੇ ਰਵਾਂਗੇ।
ਆਪਣੇ ਸਮਾਜ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਮਾਜ ਬਾਰੇ ਇਹੀ ਕਵਾਂਗੇ ਵੀ ਇਕਜੁੱਟ ਹੋ ਕੇ ਸਾਰੇ ਇੱਕ ਪਲੇਟਫਾਰਮ ਤੇ ਆਓ ਜੀ ਤੇ ਸ਼ੋਭਾ ਯਾਤਰਾ ਦਾ ਮਾਣ ਵਧਾਓ ਬਸ। ਅਮਰ ਰਹੇ। ਜੋ ਵੀ ਮੈਨੂੰ ਮਾਣ ਬਖਸ਼ਿਆ ਗਿਆ ਜੀ, ਆਪਾਂ ਤਨ ਤੇ ਮਨ ਹਰ ਆਪਣੇ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲੇ ਸੇਵਾ ਕਰਾਂਗੇ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਸਾਰੇ ਸਮਾਜ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਤੇ ਆਪਾਂ ਜੀ ਆਪਣੀ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਜੀ।
ਕੀ ਨਾਮ ਕੀ ਤੁਹਾਡਾ?
ਵਿਰੋਚਨ ਕਲਿਆਣ ਜੀ।
ਕਲਿਆਣ ਸਾਹਿਬ, ਪਹਿਲਾਂ ਵੀ ਐਦਾਂ ਦੇ ਸੇਵਾ ਭਾਵਨਾ ਦੇ ਕੰਮ ਕਰਦੇ ਹੋ।
ਹਾਂਜੀ।
ਤਾਂ ਕਿ ਜਿਹੜਾ ਤੁਹਾਨੂੰ ਅੱਜ ਫਤਵਾ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਬਹੁਤ ਧੰਨਵਾਦੀ ਹਾਂ ਜੀ, ਜੇ ਮੈਨੂੰ ਸਾਰੀ ਬਰਾਦਰੀ ਦਾ ਧੰਨਵਾਦੀ ਹਾਂ। ਇਹਨਾਂ ਨੇ ਸਾਰਾ ਸਮਰਥਨ ਦੇ ਨਾਲ ਮੈਂ ਬਣਿਆ ਵਾਂ ਜੀ। ਵੀ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿੱਦਾਂ ਵੀ ਆ ਹੁਣ ਇਸ ਵਾਰ ਹੋਇਆ ਵਾ ਜੀ, ਸਰਬ ਸਹਿਮਤੀ ਨਾਲ ਸਾਰੇ ਪ੍ਰਧਾਨ ਬਣਦੇ ਆ ਹਨਾ, ਜਾਂ ਪਹਿਲੇ ਵੀ ਬਣਦੇ ਆ, ਤੇ ਉਹ ਹੁਣ ਵੀ ਇੱਦਾਂ ਹੀ ਗਾਂਹ ਤੋਂ ਵੀ ਇੱਦਾਂ ਹੀ ਚੱਲਣਾ ਚਾਹੀਦਾ ਜੀ। ਮੈਂ ਸਾਰਿਆਂ ਨੂੰ ਅਪੀਲ ਇਹੀ ਕਰਦਾ ਜੀ, ਜਿੱਦਾਂ ਕਿ ਪਹਿਲੇ ਸ਼ੋਭਾ ਯਾਤਰਾ ਨਿਕਲਦੀ ਸੀ, ਹੁਣ ਵੀ ਆਪਾਂ ਸਾਰੇ ਸਰਬਸੰਮਤੀ ਨਾਲ ਸਾਰਿਆਂ ਨਾਲ ਗਿਲੇ ਸ਼ਿਕਵੇ ਦੂਰ ਕਰਕੇ ਜੀ ਆਪਣੀ ਸ਼ੋਭਾ ਯਾਤਰਾ ਦਾ ਮਾਣ ਵਧਾਈਏ ਜੀ। ਜੀ, ਸਾਰਿਆਂ ਨੇ ਜੀ ਤਦੇ ਸਾਨੂੰ ਸਰਬਸੰਮਤੀ ਨਾਲ ਹੀ ਚੁਣਿਆ ਜੀ। ਆਪਾਂ ਸੇਵਾ ਕਰਦੇ ਹਾਂ ਜੀ, ਪਹਿਲੇ ਵੀ ਕਰਦੇ ਤੇ ਹੁਣ ਵੀ ਕਰਾਂਗੇ ਜੀ, ਤੇ ਗਾਂਹ ਵੀ ਕਰਦੇ ਰਵਾਂਗੇ।
ਆਪਣੇ ਸਮਾਜ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਮਾਜ ਬਾਰੇ ਇਹੀ ਕਵਾਂਗੇ ਵੀ ਇਕਜੁੱਟ ਹੋ ਕੇ ਸਾਰੇ ਇੱਕ ਪਲੇਟਫਾਰਮ ਤੇ ਆਓ ਜੀ ਤੇ ਸ਼ੋਭਾ ਯਾਤਰਾ ਦਾ ਮਾਣ ਵਧਾਓ ਬਸ। ਅਮਰ ਰਹੇ। ਜੋ ਵੀ ਮੈਨੂੰ ਮਾਣ ਬਖਸ਼ਿਆ ਗਿਆ ਜੀ, ਆਪਾਂ ਤਨ ਤੇ ਮਨ ਹਰ ਆਪਣੇ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲੇ ਸੇਵਾ ਕਰਾਂਗੇ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਸਾਰੇ ਸਮਾਜ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਤੇ ਆਪਾਂ ਜੀ ਆਪਣੀ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਜੀ।
ਕੀ ਨਾਮ ਕੀ ਤੁਹਾਡਾ?
ਵਿਰੋਚਨ ਕਲਿਆਣ ਜੀ।
ਕਲਿਆਣ ਸਾਹਿਬ, ਪਹਿਲਾਂ ਵੀ ਐਦਾਂ ਦੇ ਸੇਵਾ ਭਾਵਨਾ ਦੇ ਕੰਮ ਕਰਦੇ ਹੋ।
ਹਾਂਜੀ।
ਤਾਂ ਕਿ ਜਿਹੜਾ ਤੁਹਾਨੂੰ ਅੱਜ ਫਤਵਾ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਬਹੁਤ ਧੰਨਵਾਦੀ ਹਾਂ ਜੀ, ਜੇ ਮੈਨੂੰ ਸਾਰੀ ਬਰਾਦਰੀ ਦਾ ਧੰਨਵਾਦੀ ਹਾਂ।
ਇਹਨਾਂ ਨੇ ਸਾਰਾ ਸਮਰਥਨ ਦੇ ਨਾਲ ਮੈਂ ਬਣਿਆ ਵਾਂ ਜੀ। ਵੀ ਆਪਾਂ ਇਹੀ ਕਹਿਣਾ ਚਾਹੁੰਦੇ ਆ ਜੀ, ਜਿੱਦਾਂ ਵੀ ਆ ਹੁਣ ਇਸ ਵਾਰ ਹੋਇਆ ਵਾ ਜੀ, ਸਰਬ ਸਹਿਮਤੀ ਨਾਲ ਸਾਰੇ ਪ੍ਰਧਾਨ ਬਣਦੇ ਆ ਹਨਾ, ਜਾਂ ਪਹਿਲੇ ਵੀ ਬਣਦੇ ਆ, ਤੇ ਉਹ ਹੁਣ ਵੀ ਇਦਾਂ ਹੀ ਗਾਂਹ ਤੋਂ ਵੀ ਇਦਾਂ ਹੀ ਚੱਲਣਾ ਚਾਹੀਦਾ ਜੀ। ਮੈਂ ਸਾਰਿਆਂ ਨੂੰ ਅਪੀਲ ਇਹੀ ਕਰਦਾ ਜੀ, ਜਿੱਦਾਂ ਕਿ ਪਹਿਲੇ ਸ਼ੋਭਾ ਯਾਤਰਾ ਨਿਕਲਦੀ ਸੀ, ਹੁਣ ਵੀ ਆਪਾਂ ਸਾਰੇ ਸਰਬਸੰਮਤੀ ਨਾਲ ਸਾਰਿਆਂ ਨਾਲ ਗਿਲੇ ਸ਼ਿਕਵੇ ਦੂਰ ਕਰਕੇ ਜੀ ਆਪਣੀ ਸ਼ੋਭਾ ਯਾਤਰਾ ਦਾ ਮਾਣ ਵਧਾਈਏ ਜੀ। ਜੀ, ਸਾਰਿਆਂ ਨੇ ਜੀ ਤਦੇ ਸਾਨੂੰ ਸਰਬਸੰਮਤੀ ਨਾਲ ਹੀ ਚੁਣਿਆ ਜੀ। ਆਪਾਂ ਸੇਵਾ ਕਰਦੇ ਹਾਂ ਜੀ, ਪਹਿਲੇ ਵੀ ਕਰਦੇ ਤੇ ਹੁਣ ਵੀ ਕਰਾਂਗੇ ਜੀ ਤੇ ਗਾਂਹ ਵੀ ਕਰਦੇ ਰਵਾਂਗੇ।
ਆਪਣੇ ਸਮਾਜ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਮਾਜ ਬਾਰੇ ਇਹੀ ਕਵਾਂਗੇ ਵੀ ਇਕਜੁੱਟ ਹੋ ਕੇ ਸਾਰੇ ਇੱਕ ਪਲੇਟਫਾਰਮ ਤੇ ਆਓ ਜੀ ਤੇ ਸ਼ੋਭਾ ਯਾਤਰਾ ਦਾ ਮਾਣ ਵਧਾਓ ਬਸ। ਅਮਰ ਰਹੇ। ਜੋ ਵੀ ਮੈਨੂੰ ਮਾਣ ਬਖਸ਼ਿਆ ਗਿਆ ਜੀ, ਆਪਾਂ ਤਨ ਤੇ ਮਨ ਹਰ ਆਪਣੇ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲੇ ਸੇਵਾ ਕਰਾਂਗੇ ਜੀ।